ਉੱਨੀ ਸੌ ਤਰਵੰਜਾ ਘੰਟੇ ਚੱਲਿਆ ਹੋਇਆ ਸਾਰੇ ਹੀ, ਠੀਕ ਹੈ। ਤੇ ਕੰਡੀਸ਼ਨ ਦਾ ਇਹ ਸਾਰਾ ਓਰੀਜਨਲ ਹੈ ਜੀ। ਪਹਿਲਾਂ ਤਾਂ ਆਹ ਸੀਟ ਚੈੱਕ ਕਰਵਾ ਰੇਸ ਵਾਲੀ, ਜਮਾ ਸੀਲਡ ਪਿਆ। ਉਹ ਤੋਂ ਬਾਅਦ ਬਈ ਕੱਲਾ ਕੱਲਾ ਮਾਰ ਕੇ ਚੈੱਕ ਕਰਵਾ ਦੇ, ਜਿਸ ਤਰ੍ਹਾਂ ਆਹ ਲੱਗਿਆ ਪਿਆ ਉਰੇ, ਆਹ ਦੇਖ ਤੇਲ ਕੱਢਣ ਵਾਲੀ ਗੇਜ ਆ, ਆਹ ਸਟicker ਲੱਗਿਆ ਪਿਆ। ਹਾਲੇ ਤੱਕ ਕਲੱਚ ਵੀ ਨਹੀਂ ਟਰੈਕਟਰ ਦਾ ਖੁੱਲਿਆ ਹੋਇਆ। ਹਾਂ, ਰੇਸ ਦਿਓ ਜੀ ਥੋੜੀ ਜੀ। ਹੂੰ ਹੁਣ ਦੋ ਫੁੱਲ ਰੇਸ ਆ। ਹੂੰ ਬਸ ਕਰ ਦਿਓ ਬੰਦ। ਲੈ ਵੀ ਮਿੱਤਰੋ, ਬਠਿੰਡੇ ਏਰੀਆ ਵਾਲਿਓ, ਅੱਜ ਨਾ ਤੁਹਾਡੇ ਏਰੀਏ ਦੇ ਵਿੱਚੋਂ ਤੁਹਾਡੇ ਵਾਸਤੇ ਬਾਹਲਾ ਘੈਂਟ ਟਰੈਕਟਰ ਲੱਭ ਕੇ ਲੈ ਕੇ ਆਇਆ। ਮੈਂ ਬਠਿੰਡੇ ਏਰੀਏ ਦੀ ਤਾਂ ਗੱਲ ਕਰਦਾ ਕਿਉਂਕਿ ਬਿਲਕੁਲ ਬਠਿੰਡੇ ਦੇ ਲਾਗੇ ਨਾ ਮਲੋਟ ਰੋਡ ਤੇ, ਗਿੱਦੜਬਾਹਾ ਰੋਡ ਤੇ ਬੱਲੂਆਣਾ ਪੈ ਜਾਂਦਾ। ਬੱਲੂਆਣੇ ਦੇ ਬਿਲਕੁਲ ਲਾਗੇ ਪਿੰਡ ਪੈ ਜਾਂਦਾ ਬੁਰਜ ਮਹਿਮਾ। ਬੁਰਜ ਮਹਿਮਾ ਦੇ ਵਿੱਚ ਨਾ ਇੰਡੋ ਫਾਰਮ ਟਰੈਕਟਰ ਖੜਾ, ਬਹੁਤ ਵਾਜਬ ਰੇਟ ਦੇ ਵਿੱਚ ਤੁਹਾਨੂੰ ਦਵਾਵਾਂਗੇ। ਪਹਿਲਾਂ ਕਿਹੜੇ ਸੱਜਣ ਦੇ ਘਰੇ ਪਹੁੰਚੇ ਆ, ਉਹਨਾਂ ਨੂੰ ਮਿਲਾ ਦਈਏ। ਇਹ ਟਰੈਕਟਰ ਦੀ ਡਿਟੇਲ ਤਾਂ ਆਪਾਂ ਬਾਅਦ ਦੇ ਵਿੱਚ ਪੁੱਛਾਂਗੇ। ਨਾਮ ਉਹਨਾਂ ਦਾ ਹੈਗਾ ਸਰਦਾਰ ਸ਼ਮਸ਼ੇਰ ਸਿੰਘ। ਸਤਿ ਸ੍ਰੀ ਅਕਾਲ ਅੰਕਲ ਜੀ, ਆ ਜਾਓ ਕਰ ਹੋ ਜਾਓ ਖੜੇ, ਠੀਕ ਆ?
ਠੀਕ ਹੈ ਜੀ।
ਤੇ ਆਹ ਟਰੈਕਟਰ ਸੇਲ ਆ ਤੁਹਾਡੇ ਲਵੇ ਹੈ ਜੀ, ਇੰਡੋ ਫਾਰਮ। ਪਹਿਲਾਂ ਤਾਂ ਇਹਦਾ ਰੰਗ ਹੀ ਇੰਨਾ ਘੈਂਟ ਆ ਨਾ ਧਰਮੇ, ਸੌਂ ਲੱਗੇ ਤੋਤੇ ਰੰਗਾ ਰੰਗ ਨਾ, ਜਦੋਂ ਬੋਲਦੇ ਆ ਵੈਸੇ ਹੀ ਐ ਜ਼ਬਾਨ ਮਿੱਠੀ ਹੋ ਜਾਂਦੀ ਹੈ ਹਨਾ, ਤੋਤਾ ਵੀ ਮਿੱਠਾ ਹੀ ਬੋਲਦਾ ਹੁੰਦਾ। ਇਹ ਮਤਲਬ ਉਦਾਂ ਦਾ ਟਰੈਕਟਰ ਹੈ। ਤੇ ਮਾਡਲ ਕਿੰਨਾ ਜੀ, ਪਹਿਲਾਂ ਮੈਨੂੰ ਇਹ ਦੱਸਿਓ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਆਜੋ ਨਾਲ ਆਜੋ। ਦੋ ਹਜ਼ਾਰ ਇੱਕੀ ਮਾਡਲ ਹੈ।
ਹਾਂਜੀ।
ਪਹਿਲਾਂ ਮੈਨੂੰ ਇਹ ਦੱਸਿਓ ਵੀ ਇਹ ਟਰੈਕਟਰ ਤੁਸੀਂ ਕਢਵਾਇਆ ਸੀ ਜਾਂ ਚੱਲਦਾ ਲਿਆਂਦਾ ਸੀ?
ਨਹੀਂ, ਆਪਾਂ ਚੱਲਿਆ ਲਿਆ ਸੀ ਜੀ।
ਚੱਲਿਆ ਲਿਆ ਸੀ।
ਹਾਂਜੀ।
ਕਿੰਨਾ ਕੁ ਚੱਲਿਆ ਹੋਇਆ ਸੀ ਜਦੋਂ ਲੈਤਾ ਤੁਸੀਂ ਨੇ?
ਇਹ ਸੱਤ ਸੌ ਘੰਟਾ ਚੱਲਿਆ ਸੀ।
ਸੱਤ ਸੌ ਘੰਟਾ।
ਹਾਂਜੀ।
ਹੁਣ ਕਿੰਨਾ ਚੱਲ ਗਿਆ ਹੋਣਾ?
ਹੁਣ ਇਹ ਅਠਾਰਾਂ ਉੱਨੀ ਸੌ ਘੰਟਾ ਚੱਲਿਆ ਜੀ।
ਅੱਛਾ, ਅਠਾਰਾਂ ਉੱਨੀ ਸੌ ਘੰਟਾ ਚੱਲਿਆ ਹੋਇਆ, ਚੱਲਿਆ ਹੋਇਆ ਓਰੀਜਨਲ ਹੀ।
ਸਾਰਾ ਓਰੀਜਨਲ ਜੀ, ਖੇਤੀ ਤੇ ਚੱਲਿਆ ਜੀ ਸਾਰਾ।
ਓਕੇ, ਤੁਹਾਡੇ ਲਈ ਹੋ ਕਿੰਨਾ ਟਾਈਮ ਗਿਆ ਜੀ ਇਹ ਟਰੈਕਟਰ ਨੂੰ, ਮੈਨੂੰ ਇਹ ਦੱਸੋ।
ਇਹ ਦੋ ਸਾਲ ਹੋ ਗਏ ਜੀ ਆਪਣੇ ਕੋਲ, ਦੋ ਤੋਂ ਉੱਪਰ ਹੀ ਹੋ ਗਏ।
ਅੱਛਾ, ਦੋ ਸਾਲ ਹੋ ਗਏ। ਇਹਦੇ ਨਾਲ ਕਿੰਨੀ ਕੁ ਖੇਤੀ ਕਰਦੇ ਹੋ?
ਆਪਾਂ ਜੀ ਚਾਲੀ ਪੰਜਾਹ ਕਿੱਲਿਆਂ ਦੀ ਖੇਤੀ ਕਰਦੇ ਹਾਂ।
ਚਾਲੀ ਪੰਜਾਹ ਕਿੱਲਿਆਂ ਦੀ।
ਹਾਂਜੀ, ਟਰੈਕਟਰ ਤਿੰਨ ਹੈ ਜੀ ਇਕੱਲੇ।
ਟਰੈਕਟਰ ਤੋਂ ਅੱਛਾ, ਤਿੰਨ ਟਰੈਕਟਰ ਨੇ ਤੁਹਾਡੇ ਲਵੇ।
ਹਾਂਜੀ ਹਾਂਜੀ।
ਓਕੇ, ਇੱਕ ਤਾਂ ਹੈਗਾ ਇੰਡੋ ਫਾਰਮ, ਦੂਸਰੇ ਕਿਹੜੇ ਕਿਹੜੇ ਨੇ?
ਇੱਕ ਸੋਨਾਲੀ, ਇੱਕ ਸੋਨਾਲੀਕਾ, ਇੱਕ ਪੈਂਤੀ ਗਿਆਰਾਂ ਐਚ ਡੀ।
ਅੱਛਾ, ਤਿੰਨੇ ਟਰੈਕਟਰ ਘੈਂਟ ਰਹੇ ਗਏ ਜੀ ਇਹ, ਹੈਨਾ। ਧਰਮੇ ਮਾਡਲ ਇੱਕੀ ਦੱਸਿਆ ਨਾ ਜੀ, ਇੱਕੀ ਮਾਡਲ ਹੈ।
ਹਾਂਜੀ।
ਕੰਡੀਸ਼ਨ ਦੇਖ ਕੇ ਤਾਂ ਧਰਮੇ ਐਂ ਲੱਗਦਾ ਹੀ ਨਹੀਂ ਹੋਣਾ ਵੀ ਇਹ ਇੰਨਾ ਕੁ ਚੱਲਿਆ ਹੋਊਗਾ। ਸ਼ੁਰੂਆਤ ਕਰਕੇ ਆ ਮੀਟਰ ਤੋਂ, ਪਹਿਲਾਂ ਮੀਟਰ ਚੈੱਕ ਕਰਾ ਵੀ ਵਾਕਈ ਇੰਨਾ ਚੱਲਿਆ ਹੋਇਆ। ਬਾਕੀ ਇਮਾਨਦਾਰ ਸੱਜਣ ਨੇ ਯਾਰ, ਇਦਾਂ ਦੀ ਕੋਈ ਗੱਲ ਨਹੀਂ। ਜੇ ਕਿਸੇ ਸੱਜਣ ਨੇ ਨਾ ਆਉਣਾ ਵੀ ਹੋਇਆ ਪਿੰਡ ਬੁਰਜ ਮਹਿਮੇ ਦੇ ਵਿੱਚ ਆ ਕੇ ਤੁਸੀਂ ਪਤਾ ਕਰਿਓ। ਹੈ ਜੀ, ਉੱਨੀ ਸੌ ਤਰਵੰਜਾ ਘੰਟੇ ਚੱਲਿਆ ਹੋਇਆ ਸਾਰੇ ਹੀ, ਠੀਕ ਹੈ। ਤੇ ਕੰਡੀਸ਼ਨ ਦਾ ਇਹ ਸਾਰਾ ਓਰੀਜਨਲ ਹੈ ਜੀ।
ਇਹ ਸਾਰਾ ਓਰੀਜਨਲ ਹੈ ਜੀ।
ਅੱਛਾ, ਵੈਸੇ ਚਲੋ ਆਪਾਂ ਤੁਹਾਨੂੰ ਤਾਂ ਕੋਈ ਕਲਰ ਪੇਂਟ ਦਾ ਕਹਿ ਨਹੀਂ ਸਕਦੇ ਕਿਉਂਕਿ ਟਰੈਕਟਰ ਹੀ ਸਾਰਾ ਓਰੀਜਨਲ। ਧਰਮੇ ਉਰੇ ਪਹਿਲਾਂ ਤਾਂ ਆਹ ਸੀਟ ਚੈੱਕ ਕਰਵਾ ਰੇਸ ਵਾਲੀ, ਜਮਾ ਸੀਲਡ ਪਿਆ। ਉਹ ਤੋਂ ਬਾਅਦ ਬਈ ਕੱਲਾ ਕੱਲਾ ਮਾਰ ਕੇ ਚੈੱਕ ਕਰਵਾ ਦੇ, ਜਿਸ ਤਰ੍ਹਾਂ ਆਹ ਲੱਗਿਆ ਪਿਆ ਉਰੇ, ਆਹ ਦੇਖ ਤੇਲ ਕੱਢਣ ਵਾਲੀ ਗੇਜ ਆ, ਆਹ ਸਟicker ਲੱਗਿਆ ਪਿਆ। ਉਹ ਤੋਂ ਬਾਅਦ ਤੇ ਉਰੇ ਵੀ ਆ, ਹੁਣ ਤੂੰ ਆਹ ਹੋਰ ਦੇਖ ਮੈਟ ਕਿੰਨੇ ਘੈਂਟ ਰੱਖੇ ਹੋਏ ਆ, ਕਿਉਂ ਬਈ ਦੀਂਦੇ ਪੈਰਦਾਨ। ਆਹ ਸਟicker ਚੈੱਕ ਕਰਾ ਦੇ, ਹੂੰ ਆਹ ਕਰਵਾ ਦੇ ਚੈੱਕ, ਜਾਣੀ ਕਿ ਕੱਲਾ ਕੱਲਾ ਸਟicker ਕੰਪਨੀ ਦਾ ਉੱਦਾਂ ਹੀ ਲੱਗਿਆ ਹੋਇਆ। ਉਹ ਤੋਂ ਬਾਅਦ ਰਿਵਰਸ ਪੀਟੀਓ ਆ, ਮਗਰਾੜ ਚੈੱਕ ਕਰ ਲਓ। ਹੂੰ ਧਰਮੇ ਇਧਰੋਂ ਵੀ ਕਰਵਾ ਕਰਾਂ ਕੰਡੀਸ਼ਨ ਚੈੱਕ ਮਗਰਾੜਾਂ ਦੇ ਅੰਦਰੋਂ, ਉੱਪਰੋਂ ਵੀ ਕਰਵਾ ਦੇ। ਯਾਨੀ ਕਿ ਮਿੱਤਰੋ ਪੂਰੀ ਤਸੱਲੀ ਵਾਲਾ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ। ਆ ਟਿਊਬਾਂ ਦਾ ਸਾਰਾ ਚੈੱਕ ਕਰਵਾ ਦੇ ਵੀ ਪੰਜ ਸੌ ਚਾਲੀ ਪੀਟੀਓ ਪਿਆ ਲਿਖਿਆ। ਕਿਉਂ ਵੀ ਹੁੱਕ ਦਿਖਾ ਦੇ ਵੀ, ਬਾਹਲੇ ਸੱਜਣ ਸੋਚਦੇ ਹੋਣਗੇ ਵੀ ਕਿੰਨਾ ਕੁ ਚੱਲਿਆ, ਹੁੱਕ ਤੋਂ ਵੀ ਜੱਜਮੈਂਟ ਕਰ ਲੈਂਦੇ ਵੀ ਕਿਤੇ ਟਰਾਲੀਆਂ ਟਰੂਲੀਆਂ ਤੇ ਤਾਂ ਨਹੀਂ ਚੱਲਿਆ ਹੋਇਆ। ਇਧਰਲੇ ਪਾਸੇ ਹੀ ਉਹ ਉਹ ਟਿਊਬ ਵਾਲੇ ਵੀ ਸਟicker ਦਿਖਾ ਦੇ, ਉਹ ਦੇਖੋ। ਹੂੰ ਆਹ ਲਿੰਕ ਵਾਲਾ ਦਿਖਾ ਦੇ ਲੈ। ਯਾਨੀ ਕਿ ਯਾਰ ਪੂਰੀ ਤਸੱਲੀ ਵਾਲਾ ਟਰੈਕਟਰ ਹੈ, ਇੱਕੀ ਮਾਡਲ ਹੈ, ਚੱਲਿਆ ਹੋਇਆ ਸਿਰਫ ਉੱਨੀ ਸੌ ਤਰਵੰਜਾ ਘੰਟੇ। ਆ ਦੇਖ ਲੈ, ਹੈ ਹਾਲੇ ਤੱਕ ਕਲੱਚ ਵੀ ਨਹੀਂ ਟਰੈਕਟਰ ਦਾ ਖੁੱਲਿਆ ਹੋਇਆ। ਮਤਲਬ ਉੱਨੀ ਸੌ ਤਰਵੰਜਾ ਘੰਟੇ ਚੱਲਿਆ ਜੀ।
ਹਾਂਜੀ।
ਤੁਸੀਂ ਇਹ ਤੋਂ ਕੰਮ ਇਹ ਤੋਂ ਕਿਹੜਾ ਕੰਮ ਲੈਂਦੇ ਹੁੰਦੇ ਮੈਨੂੰ ਇਹ ਦੱਸੋ?
ਬਸ ਖੇਤੀ ਦਾ ਕੰਮ ਹੀ ਹੈ ਜੀ।
ਕੱਲਾ ਖੇਤੀ ਦਾ ਹੀ ਆ।
ਹਾਂਜੀ ਹਾਂਜੀ।
ਓਕੇ, ਕਿਰਾਏ ਦਾ ਤਾਂ ਤੁਸੀਂ ਕਰਦੇ ਨਹੀਂ ਹਨਾ?
ਨਾ ਜੀ ਨਾ ਜੀ। ਹਾਲ ਤਵੀਆਂ ਸਾਰਾ ਕੁਛ।
ਅਸਾਂ ਹਲ ਤਵੀਆਂ ਸਾਗਾ ਸਾਰਾ ਕੁਝ ਇਹਦੇ ਨਾਲ ਹੀ ਹੈ।
ਹਾਂਜੀ ਹਾਂਜੀ।
ਤੇ ਕਲੱਚ ਹਾਲੇ ਤੱਕ ਇਹਦਾ ਖੁੱਲਿਆ ਨਹੀਂ ਹੈ,
ਨਾ ਜੀ, ਕੁਛ ਨਹੀਂ, ਕਿਸੇ ਚੀਜ਼ ਨੂੰ ਚਾਬੀ ਨਹੀਂ ਲੱਗੀ ਹੈ ਜੀ।
ਚਾਬੀ ਲੱਗੀ ਨਹੀਂ।
ਹਾਂਜੀ।
ਇਹਦੀ ਸ਼ੋਅ ਖੋਲ੍ਹਦੀ ਆਪਾਂ ਆ ਆ ਵੀ ਖੋਲ੍ਹਿਓ ਜੀ।
ਖੋਲ੍ਹ ਜੀ।
ਇਹਦਾ ਨੰਬਰ ਹੈਗਾ ਫਰੀਦਕੋਟ ਦਾ ਹਨਾ। ਤੇ ਫਿਰ ਤਾਂ ਇਹਦੇ ਟਾਇਰ ਵੀ ਨਾਲ ਦੀ ਹੋਣਗੇ ਨਾ ਜੀ?
ਸਾਰਾ ਕੁਝ ਨਾਲ ਦਾ ਜੀ।
ਟਾਇਰ ਵੀ ਨਾਲ ਦੀ ਨੇ। ਧਰਮੇ ਦਿਖਾਓ।
ਕੱਲੀ ਬੈਟਰੀ ਬਦਲੀ ਆਪਾਂ, ਹੋਰ ਕੁਛ ਨਹੀਂ ਬਦਲਿਆ ਇਹਦਾ।
ਅੱਛਾ, ਕੱਲੀ ਬੈਟਰੀ ਬਦਲੀ ਹੋਈ ਹੈ।
ਹਾਂਜੀ।
ਓਕੇ, ਇਹਨੂੰ ਕਿੰਨਾ ਚਿਰ ਹੋ ਗਿਆ ਜੀ ਰਖਾਈ ਨੂੰ ਬੈਟਰੀ ਨੂੰ?
ਇਹਨੂੰ ਸਾਲ ਹੋ ਚੱਲਿਆ ਜੀ ਰਫੇ।
ਅੱਛਾ, ਸਾਲ ਭਰ ਹੋ ਗਿਆ। ਓਕੇ ਓਕੇ। ਤੇ ਧਰਮੇ ਟਰੈਕਟਰ ਟੂਬ ਦਾ ਸਾਰਾ ਚੈੱਕ ਕਰਵਾ ਦੇ ਭਰਾ ਬਣ ਕੇ, ਭੱਠੀ ਦਿਖਾ ਦੇ ਲੈ। ਹੂੰ ਪਿਆ ਨਾ ਜਮਾ ਨਵਾਂ ਟਰੈਕਟਰ, ਕੱਲੀ ਕੱਲੀ ਗਰੀਸ ਵਾਲੀ ਪਿੰਨ ਵੀ ਹਲੇ ਤੱਕ ਉਵੇਂ ਹੀ ਖੜੀ ਹੈ, ਕੱਲਾ ਕੱਲਾ ਯਾਰ ਮਾਰਕਾ, ਕੱਲਾ ਕੱਲਾ ਸਟੀਕਰ ਹਨਾ। ਫਰੀਦਕੋਟ ਦਾ ਨੰਬਰ ਹੈ ਜੀ। ਇਹ ਤੁਹਾਡੇ ਨਾਮ ਕਰਵਾਇਆ ਹੋਇਆ ਹੁਣ?
ਹਾਂਜੀ, ਆਪਣੇ ਨਾਮ ਹੈ ਜੀ।
ਆਰਸੀ ਤੁਹਾਡੇ ਨਾਮ ਆ, ਚਿੱਪ ਵਾਲੀ ਕਾਪੀ ਹੋਣੀ ਹੈ ਇਹਦੀ ਤਾਂ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਧਰਮੇ ਟਾਇਰਾਂ ਦੇ ਮਾਰ ਕੇ ਚੈੱਕ ਕਰਵਾ, ਇਹਦੇ ਅੰਦਰਲੇ ਪਾਸੇ ਹੋਊਗਾ। ਆਹ ਪਿਆ ਲੈ ਦੇਖ, ਇੱਕੀ ਦਾ ਮਾਰਕਾ। ਹੂੰ ਉਹ ਤੋਂ ਬਾਅਦ ਇੱਧਰਲੇ ਪਾਸੇ ਆ ਜਾ ਬੜਿਆਂ ਦੇ, ਆਹ ਪਿਆ ਇੱਕੀ। ਕਿਉਂ ਬਈ ਰਿਮ ਰੁਮ ਕਰਵਾ ਚੈੱਕ, ਸਕ੍ਰੈਚ ਵੀ ਨਹੀਂ ਯਾਰ ਰਿਮਾਂ ਤੇ ਵੀ। ਦੇਖ ਕਰਵਾ ਦੇ ਸਾਰਾ ਤਸੱਲੀ ਨਾਲ, ਪੂਰਾ ਚੈੱਕ ਕਰਵਾ ਦੇ। ਹੂੰ ਹੈਵੀ ਲਿਫਟ ਆ ਜਾਂਦੀ ਹੈ ਇਹਦੀ ਹੈ, ਡੈਕ ਡੁੱਕ ਸਾਰਾ ਕੁਝ ਲੱਗਿਆ ਹੋਇਆ ਹੈ ਜੀ ਇਹਦੇ।
ਹਾਂਜੀ।
ਛਤਰੀ ਵੀ ਲੱਗੀ ਹੋਈ ਹੈ, ਛਤਰੀ ਦਾ ਥੋੜਾ ਜਿਹਾ ਕੱਪੜਾ ਚਲੋ ਪੁਰਾਣਾ ਹੋਇਆ ਹੋਇਆ। ਮਾਡਲ ਇੱਕੀ ਹੈ ਜੀ, ਤੁਹਾਡੇ ਨਾਮ ਇਹਦੀ ਆਰਸੀ ਆ।
ਹਾਂਜੀ।
ਇਹ ਸੈਕੰਡ ਓਨਰ ਹੋ ਗਿਆ ਹੁਣ ਹਨਾ।
ਹਾਂਜੀ। ਹਾਂਜੀ ਹਾਂਜੀ।
ਪੰਜਾਬ ਦਾ ਨੰਬਰ ਹੈ ਤੇ ਗਾਰੰਟੀ ਫੁੱਲ ਹੈ ਟਰੈਕਟਰ ਦੀ।
ਹਾਂਜੀ। ਹਾਂਜੀ।
ਮੈਨੂੰ ਐ ਦੱਸਿਓ ਇਹਦੀ ਡਿਮਾਂਡ ਤੁਸੀਂ ਨੇ ਕੀ ਰੱਖੀ ਹੋਈ ਆ?
ਬਸ ਸਾਢੇ ਕੁ ਚਾਰ ਲੱਖ ਰੁਪਈਆ ਮੰਗਦੇ ਆ ਜੀ।
ਸਾਢੇ ਕੁ ਚਾਰ ਲੱਖ ਰੁਪਈਆ ਤਾਂ ਇਹਦਾ ਮੰਗਦੇ ਹੋ, ਉੱਨੀ ਸੌ ਤਰਵੰਜਾ ਘੰਟੇ ਚੱਲੇ ਹੋਏ ਦਾ, ਕੰਡੀਸ਼ਨ ਨਵਿਆਂ ਵਰਗੀ ਪਈ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਇਹ ਕਿੰਨੀ ਹਾਊਸ ਪਾਵਰ ਚ ਆ ਜਾਂਦਾ ਟਰੈਕਟਰ? ਇਹ ਸੱਠ ਹਾਊਸ ਪਾਵਰ ਚ ਹੈ, ਤੀਹ ਪਚਵੰਜਾ ਡੀ ਆਈ ਹੈ ਹਨਾ, ਇੰਡੋ ਫਾਰਮਾ।
ਇਹ ਸੱਠ ਹਾਰਸ ਪਾਵਰ ਦੀ ਆ ਜੀ। ਹਾਂਜੀ।
ਦੇਣ ਲੈਣ ਕਿੱਥੇ ਕੁ ਤੱਕ ਕਰ ਦੋਗੇ ਮੈਨੂੰ ਐ ਦੱਸੋ?
ਬਸ ਮਾਣ ਤਾਣ ਕਰ ਦਿਆਂਗੇ ਜੀ।
ਫੁੱਲ ਕਰ ਦੋਗੇ?
ਕਰ ਦਿਆਂਗੇ ਜੀ।
ਜਿਹੜਾ ਸੱਜਣ ਮਨ ਜਾ ਬਣਾ ਕੇ ਆ ਗਿਆ ਮੋੜ ਦੇ ਤਾਂ ਨਹੀਂ?
ਨਹੀਂ ਮੋੜਦੇ ਜੀ।
ਸਹੀ ਗੱਲ ਆ।
ਹਾਂਜੀ।
ਤੇ ਲੈ ਮਿੱਤਰੋ, ਹੁਣ ਜੇ ਤੁਸੀਂ ਵੱਡੀ ਹਾਊਸ ਪਾਵਰ ਦਾ ਟਰੈਕਟਰ ਥੋੜੇ ਜਿਹੇ ਬਜਟ 'ਚ ਚਾਰ ਲੱਖ ਤੇ ਪੰਜਾਹ ਹਜ਼ਾਰ ਤਾਂ ਮੰਗਿਆ ਹੀ ਆ, ਇਹਦੇ ਵਿੱਚੋਂ ਵੀ ਤੁਹਾਡਾ ਫੁੱਲ ਮਾਨਤਾਨ ਹੋ ਜੂ। ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਧਰਮੇ। ਇਹਦੇ ਪਿਛਲੇ ਟਾਇਰ ਕਿੰਨੇ ਪੈਸੇ ਹੋਣੇ ਆ ਜੀ?
ਪਿਛਲੇ ਟਾਇਰ ਹੋਣਗੇ ਅੱਸੀ ਪੈਸੇ।
ਹਾਂ, ਅੱਸੀ ਪੈਸੇ ਟਾਇਰ ਹੈਗੇ ਆ ਤੇ ਪਝੱਤਰ ਅੱਸੀ ਪੈਸੇ ਮੂਹਰਲੇ ਟਾਇਰ ਪਏ ਨੇ ਟਰੈਕਟਰ ਦੇ।
ਹਾਂਜੀ।
ਰੁਪਈਏ ਦਾ ਖਰਚਾ ਨਹੀਂ। ਇਹਦੀ ਸਰਵਿਸ ਕਿੰਨਾ ਟਾਈਮ ਪਹਿਲਾਂ ਕਰਵਾਈ ਜੀ ਤੁਸੀਂ ਨੇ?
ਬਸ ਸੀਜ਼ਨ ਵੇਲੇ ਕਰਵਾਈ।
ਸੀਜ਼ਨ ਵੇਲੇ ਕਰਵਾਈ ਆ।
ਹਾਂਜੀ।
ਇਹਨੂੰ ਸਟਾਰਟ ਕਰਕੇ ਦਿਖਾਇਓ, ਆਪਾਂ ਇਹਦੀ ਬੜਕ ਵੀ ਦੇਖ ਲਈਏ ਹੁਣ ਕੀ ਕਹਿੰਦਾ। ਹਾਂ, ਰੇਸ ਦਿਓ ਜੀ ਥੋੜੀ ਜੀ। ਹੂੰ ਹੁਣ ਦੋ ਫੁੱਲ ਰੇਸ, ਫੁੱਲ ਰੇਸ ਦੇ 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 ਦੋ, ਰੇਸ ਦੇ ਦੋ, ਰੇਸ
ਰੇਸ।
ਹੂੰ ਬਸ ਕਰ ਦਿਓ ਬੰਦ। ਪਿੰਡ ਆ ਗਿਆ ਜੀ ਆਪਣਾ ਬੁਰਜ ਮਹਿਮਾ।
ਹਾਂਜੀ।
ਨਾਮ ਤੁਹਾਡਾ ਹੈਗਾ ਸਰਦਾਰ ਸ਼ਮਸ਼ੇਰ ਸਿੰਘ, ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ ਜਿਹਦੇ ਉੱਪਰ ਸੱਜਣ ਸੰਪਰਕ ਕਰਨ?
ਹਾਂਜੀ। ਅਠਾਨਵੇਂ ਸੱਤ ਇਕਾਹਠ ਸੱਠ ਇਕਾਹਠ।
ਹਾਂਜੀ, ਅਠਾਨਵੇਂ ਸੱਤ ਸੌ ਇਕਾਹਠ ਸੱਠ ਇੱਕ ਸੌ ਇਕਾਹਠ।
ਸੱਠ ਇੱਕ ਇਕਾਹਠ। ਹਾਂਜੀ।
ਤੇ ਲੈ ਮਿੱਤਰੋ ਕਰੋ ਸੰਪਰਕ। ਦੁਬਾਰਾ ਦੱਸ ਦਿੰਨੇ ਆ, ਪੰਜਾਬ ਦਾ ਨੰਬਰ ਹੈ, ਸੈਕੰਡ ਓਨਰ ਹੈ, ਉੱਨੀ ਸੌ ਤਰਵੰਜਾ ਘੰਟੇ ਓਰੀਜਨਲ ਚੱਲਿਆ ਹੋਇਆ, ਟਾਇਰਾਂ ਦੀ ਕੰਡੀਸ਼ਨ ਅੱਸੀ ਪੈਸੇ ਪਈ ਆ, ਵੀ ਇੰਨਾ ਕੁ ਕੇਅਰ ਦੇ ਵਿੱਚ ਆ ਟਰੈਕਟਰ। ਕੱਲਾ ਕੱਲਾ ਕੰਪਨੀ ਦਾ ਮਾਰਕ ਆ, ਕੱਲਾ ਕੱਲਾ ਸਟੀਕਰ ਹਾਲੇ ਤੱਕ ਟਰੈਕਟਰ ਦਾ ਉਸੇ ਤਰ੍ਹਾਂ ਖੜਾ। ਇਦਾਂ ਦੇ ਟਰੈਕਟਰ ਨਾ ਬਹੁਤ ਘੱਟ ਮਿਲਦੇ ਹੁੰਦੇ ਆ ਜਿਹੜੇ ਸਾਂਭੇ ਹੋਣ, ਤੇ ਫਿਰ ਜਿਹੜੇ ਸਾਂਭੇ ਹੁੰਦੇ ਆ ਉਹ ਤੁਹਾਨੂੰ ਪਤਾ ਹੀ ਹੁੰਦਾ ਵੀ ਕਿੱਦਾਂ ਦੇ ਟਰੈਕਟਰ ਹੁੰਦੇ ਆ, ਉਹਨਾਂ ਦੇ ਵਿੱਚੋਂ ਇਹ ਵੀ ਇੱਕ ਹੈ। ਜੇ ਕਿਸੇ ਸੱਜਣ ਨੇ ਖਰੀਦਣਾ ਤਾਂ ਮੈਂ ਇਧਰਲੇ ਪਾਸੇ ਆ ਵੀ ਲੱਗੀ ਹੋਈ ਆ ਪੱਖੀ, ਦੇਖ ਵੀ ਡਰਾਈਵਰ ਨੂੰ ਛੇਕ ਨਾ ਲੱਗੇ, ਪੂਰਾ ਠੰਡੀ ਹਵਾ ਦੇਵੇ ਹੈ। ਤਾਂ ਮਿੱਤਰੋ ਕਰੋ ਸੰਪਰਕ। ਪਿੰਡ ਬੁਰਜ ਮਹਿਮਾ, ਡਿਸਟ੍ਰਿਕਟ ਬਠਿੰਡੇ ਦਾ ਪਿੰਡ ਹੈ। ਜਦੋਂ ਬਠਿੰਡੇ ਤੋਂ ਗਿੱਦੜਬਾਹੇ ਨੂੰ ਜਾਂਦੇ ਆ, ਲਗਭਗ ਬਾਰਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ ਨਾ ਜੀ, ਬੱਲੂਆਣਾ ਪਿੰਡ ਆ ਜਾਂਦਾ।
ਹਾਂਜੀ।
ਬੱਲੂਆਣਾ ਦੇ ਬਿਲਕੁਲ ਨਾਲ ਬੁਰਜ ਮਹਿਮਾ ਪਿੰਡ ਹੈ। ਨੰਬਰ ਸਕਰੀਨ ਤੇ ਆ ਜੇ ਕੋਈ ਸੱਜਣ।
ਜੇ ਮੁਕਤਸਰ ਰੋਡ ਆਉਣਾ, ਇਧਰ ਮਹਿਮਾ ਭਵਨ ਬੁਰਜ ਮਹਿਮੇ ਦਾ ਅੱਡਾ ਵੀ ਆਉਂਦਾ ਜੀ।
ਅੱਛਾ, ਜੇ ਇਧਰੋਂ ਮੁਕਤਸਰ ਸਾਈਡ ਤੋਂ ਆਉਣਾ ਜੀ, ਠੀਕ ਹੈ ਜੀ, ਤਾਂ ਬੁਰਜ ਮਹਿਮਾ ਦਾ ਡਾਇਰੈਕਟ ਅੱਡਾ ਪੈ ਜਾਂਦਾ।
ਬਠਿੰਡੇ ਤੋਂ ਮੁਕਤਸਰ। ਹਾਂਜੀ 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 ਹਾਂਜੀ।
ਠੀਕ ਹੈ ਜੀ। ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤਾ। ਹੁਣ ਕੋਈ ਵੀ ਸੱਜਣ ਫਾਇਦਾ ਲੈਣਾ ਚਾਹੁੰਦਾ ਨਾ, ਟਰੈਕਟਰ ਦਾ ਮਾਲਕ ਬਣਨਾ ਚਾਹੁੰਦਾ, ਤਾਂ ਬਸ ਹੁਣੀ ਨੰਬਰ ਡਾਇਲ ਕਰੋ, ਕਰਾ ਹੁਣੀ ਕੰਟੈਕਟ ਕਰੋ।